ਅੱਜ ਧੂਰੀ ਪਹੁੰਚਣ ਦਾ ਵਿਸ਼ੇਸ਼ ਮੁੱਦਾ ਕੀ ਸੀ ਅੱਜ?
ਦੇਖੋ, ਅੱਜ ਇੱਥੇ ਜਿਹੜਾ ਗੁਰੂ ਘਰ ਬਣਿਆ ਹੈਗਾ, ਗੁਰਦੁਆਰਾ ਆਤਰਸਰ, ਉਹਨਾਂ ਦੇ ਪ੍ਰਧਾਨ ਸਾਹਿਬ ਤੇ ਸਾਰੀ ਕਮੇਟੀ ਨਾਲ ਮਿਲ ਕੇ ਅਸੀਂ ਗੱਲਬਾਤ ਕੀਤੀ ਹੈ। ਇੱਕ ਤਾਂ ਬਾਬਾ ਜੀ ਦੀ ਜਿਹੜੀ ਹੈਗੀ ਉਹਨਾਂ ਦੀ ਬਰਸੀ ਆ ਰਹੀ ਹੈ, ਉਹਦੇ ਸੰਬੰਧ 'ਚ ਧਾਰਮਿਕ ਦੀਵਾਨ ਜਿਹੜੇ ਨੇ ਉਹ ਸਜਾਏ ਜਾਣਗੇ ਅਤੇ ਉਹਦੇ ਸੰਬੰਧ ਸਾਰੇ ਵਿਚਾਰ ਵਟਾਂਦਰਾ ਕੀਤੀਆਂ। ਇੱਕ ਸਾਰੀ ਜਿਹੜੀ ਇਹ ਕਮੇਟੀ ਵੱਲੋਂ ਇੱਕ ਹੋਇਆ ਹੈਗਾ ਇੱਥੇ, ਕਿਉਂਕਿ ਲੰਗਰ ਦੀ ਘਾਟ ਹੈਗੀ ਹੈ, ਥਾਂ ਦਾ ਇਹਨਾਂ ਨੇ ਪ੍ਰਬੰਧ ਕਰ ਲਿਆ ਵਾ, ਥਾਂ ਖਰੀਦਿਆ ਵੀ ਹੈ ਔਰ ਉੱਥੇ ਲੰਗਰ ਦੀ ਇਮਾਰਤ ਬਣਨੀ ਹੈ। ਉਹਦੇ ਸੰਬੰਧ 'ਚ ਵਿਚਾਰਾਂ ਕੀਤੀਆਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਹੋਰ ਸਾਰਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਇੱਕ ਲੰਗਰ ਦੀ ਅਸੀਂ ਵਧੀਆ ਇਮਾਰਤ ਬਣਾ ਸਕੀਏ। ਜਿਹੜੀ ਲੰਗਰ ਦੀ ਘਾਟ ਹੈ, ਜਦੋਂ ਵੀ ਕੋਈ ਭੋਗ ਪੈਂਦਾ ਜਾਂ ਕੋਈ ਵੀ ਉੱਥੇ ਪ੍ਰੋਗਰਾਮ ਕੀਤਾ ਜਾਂਦਾ ਤਾਂ ਉੱਥੇ ਲੰਗਰ ਦਾ ਸਾਨੂੰ ਥੋੜ੍ਹੀ ਦਿੱਕਤ ਮਹਿਸੂਸ ਹੁੰਦੀ ਹੈ ਥਾਂ ਦੀ। ਸੋ ਉਹਦੇ ਸੰਬੰਧ 'ਚ ਅੱਜ ਸਾਰੀਆਂ ਵਿਚਾਰਾਂ ਕੀਤੀਆਂ ਨੇ। ਅਸੀਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਕੋਲ ਇਹਨਾਂ ਦੀ ਜਿਹੜੀ ਹੈ ਦਰਖਾਸਤ ਲੈ ਕੇ ਜਾਵਾਂਗੇ ਅਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿਹੜੀ ਹੈ ਸ਼੍ਰੋਮਣੀ ਕਮੇਟੀ ਵੱਲੋਂ ਇਸ ਗੁਰੂ ਘਰ ਦੇ ਲਈ, ਲੰਗਰ ਦੇ ਲਈ ਜਿਹੜੀ ਹੈ ਉਹ ਮਦਦ ਕੀਤੀ ਜਾਵੇ।
ਇੱਕ ਕੱਲ੍ਹ ਜਿਹੜੇ ਨੌਜਵਾਨ ਆਏ ਨੇ, ਉਹਨਾਂ ਨੂੰ ਹੱਥਕੜੀਆਂ ਲੈ ਕੇ ਉਤਾਰਿਆ ਗਿਆ, ਉਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਬਹੁਤ ਹੀ ਮੰਦਭਾਗੀ ਗੱਲ ਹੋਈ ਹੈ। ਜਿਸ ਤਰ੍ਹਾਂ ਦੀਆਂ ਅਮਰੀਕਾ ਦੇ ਵਿੱਚੋਂ ਜਿੰਨੇ ਵੀ ਸਾਡੇ ਨੌਜਵਾਨ ਉੱਥੇ ਗਏ ਸੀ, ਭਾਵੇਂ ਡੌਂਕੀ ਲਾ ਗਏ, ਕਿਵੇਂ ਵੀ ਗਏ, ਲੇਕਿਨ ਜਿਸ ਤਰ੍ਹਾਂ ਦਾ ਉਹਨਾਂ ਦਾ ਵਿਵਹਾਰ ਕੀਤਾ ਗਿਆ ਉਹ ਬਹੁਤ ਹੀ ਸ਼ਰਮਿੰਦਗੀ ਵਾਲਾ ਅਤੇ ਬਹੁਤ ਹੀ ਘਿਨਾਉਣਾ ਵਿਵਹਾਰ ਕੀਤਾ ਗਿਆ। ਇਸ ਤਰ੍ਹਾਂ ਦਾ ਵਿਵਹਾਰ ਤਾਂ ਕਿਸੇ ਮਿਲਟਰੀ ਕੈਦੀ ਨੂੰ ਕੀਤਾ ਜਾਂਦਾ ਹੁੰਦਾ, ਜਿਸ ਤਰ੍ਹਾਂ ਉਹਨਾਂ ਦਾ ਵਿਵਹਾਰ ਕੀਤਾ ਹੈ। ਸੋ ਇਹਦੀ ਅਸੀਂ ਪੂਰੀ ਨਿੰਦਾ ਕਰਦੇ ਹਾਂ। ਮੈਂ ਸਮਝਦਾ ਕਿ ਸਾਡੀ ਭਾਰਤ ਸਰਕਾਰ ਨੂੰ ਵੀ ਇਹਦੇ ਲਈ ਜਿਹੜਾ ਹੈਗੀ ਔਰ ਕਹਿਣਾ ਚਾਹੀਦਾ ਅਮਰੀਕਾ ਵਾਲਿਆਂ ਨੂੰ ਜ਼ਰੂਰ ਇਹ ਬਾਰੇ ਧਿਆਨ ਦੇਣਾ ਚਾਹੀਦਾ ਵੀ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਬੱਚਿਆਂ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕੀਤਾ, 30-30, 35-35 ਘੰਟੇ ਉਹਨਾਂ ਦੇ ਬੇੜੀਆਂ ਪਾਈਆਂ ਗਈਆਂ, ਹੱਥਾਂ ਦੇ ਵਿੱਚ ਬੇੜੀਆਂ, ਪੈਰਾਂ ਦੇ ਵਿੱਚ ਸੰਗਲੀਆਂ ਪਾਈਆਂ, ਉਹਨੂੰ ਕੋਈ ਖਾਣ ਨੂੰ ਵੀ ਨਹੀਂ ਦਿੱਤਾ। ਬਹੁਤ ਦੁਖਦਾਈ ਜਿਹੜਾ ਸੁਣ ਕੇ ਉਹਨਾਂ ਦੀ ਕਹਾਣੀ ਸਾਨੂੰ ਬੜਾ ਦੁੱਖ ਲੱਗਿਆ। ਸੋ ਸਾਡੀ ਜਿਹੜੀ ਮੋਦੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਹਨੂੰ ਗੱਲ ਕਰਨੀ ਚਾਹੀਦੀ ਅਮਰੀਕਾ ਦੇ ਨਾਲ ਕਿ ਇੰਨਾ ਮਾੜਾ ਵਿਵਹਾਰ ਕਿਉਂ ਕੀਤਾ। ਸੋ ਇਹਦੇ ਲਈ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਉਹਨਾਂ ਨਾਲ ਗੱਲਬਾਤ ਕਰਕੇ ਅੱਗੇ ਤੋਂ ਕਿਸੇ ਵੀ ਬੱਚੇ ਨਾਲ ਇਸ ਤਰ੍ਹਾਂ ਵਿਵਹਾਰ ਨਾ ਹੋਵੇ। ਜੋ ਇਹਦੇ ਲਈ ਭਾਰਤ ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ ਕਿ ਉਹ ਅਮਰੀਕਾ ਨਾਲ ਗੱਲ ਕਰਨ।
ਸਰ, ਇੱਕ ਧੂਰੀ ਦੇ ਵਿੱਚ ਹਲਕਾ ਇੰਚਾਰਜ ਨਹੀਂ ਲਗਾਇਆ, ਭਰਤੀ ਵੀ ਬੜੇ ਪੱਧਰ 'ਤੇ ਹੋ ਰਹੀ ਹੈ ਅਤੇ ਇੱਥੇ ਦੇ ਲੋਕ ਇੱਕ ਤਰ੍ਹਾਂ ਨਾਰਾਜ਼ ਸੀ ਬੈਠੇ, ਉਹਨਾਂ ਨੂੰ ਕੋਈ ਹਲੇ ਮਿਲਿਆ ਨਹੀਂ, ਉਹਦੇ ਬਾਰੇ ਕੀ ਕਹੋਗੇ ਜੀ?
ਸੋ ਜਲਦੀ ਦੇਖੋ, ਭਰਤੀ ਪ੍ਰਕਿਰਿਆ ਹੁਣ ਸ਼ੁਰੂ ਹੋ ਚੁੱਕੀ ਹੈ। ਜਦੋਂ ਭਰਤੀ ਤੋਂ ਬਾਅਦ ਪ੍ਰਧਾਨ ਦੀ ਵੀ ਚੋਣ ਹੋਣੀ ਹੈ, ਉਹ ਤੋਂ ਬਾਅਦ ਜਲਦੀ ਮੈਂ ਸਮਝਦਾ ਕਿ ਧੂਰੀ ਨੂੰ ਜਿਹੜਾ ਹੈਗਾ ਹਲਕਾ ਇੰਚਾਰਜ ਲਾਇਆ ਜਾਊ, ਕਿਉਂਕਿ ਧੂਰੀ ਹਲਕਾ ਸਾਡਾ ਬੜਾ, ਮੇਰਾ ਵੀ ਇੱਥੇ ਮੈਂ MLA ਰਿਹਾ, ਕਾਫੀ ਲੰਮਾ ਸਮਾਂ ਇੱਥੇ ਸੇਵਾ ਵੀ ਕੀਤੀ ਹੈ, ਬਹੁਤ ਸਾਰੇ ਲੋਕਾਂ ਨਾਲ ਸੰਪਰਕ ਵੀ ਹੈ। ਸੋ ਅਸੀਂ ਜਲਦੀ ਬੇਨਤੀ ਕਰਾਂਗੇ ਪ੍ਰਧਾਨ ਜੀ ਨੂੰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਨੂੰ ਕਿ ਇੱਥੇ ਹਲਕਾ ਇੰਚਾਰਜ ਜ਼ਰੂਰ ਲਾਇਆ ਜਾਵੇ। ਸਾਰੇ ਹਲਕੇ ਦੀ, ਸਾਰੇ ਵਰਕਰਾਂ ਦੀ ਇਹ ਮੰਗ ਹੈ।
ਆਪਦੇ ਵਰਕਰਾਂ ਨੂੰ ਜਾਂ ਸਾਥੀਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਬਸ ਇਹ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਦੇਖੋ, ਜਿਹੜੀ ਸਰਕਾਰ ਜਿਹੜੀ ਆਈ ਹੈ, ਹਵਾ ਨਾਲ ਆਮ ਪਾਰਟੀ ਦੀ ਸਰਕਾਰ ਬਣ ਗਈ। ਭਗਵੰਤ ਮਾਨ ਜੀ ਜਿਹੜੇ ਨੇ ਮੁੱਖ ਮੰਤਰੀ ਬਣੇ ਨੇ, ਧੂਰੀ ਹਲਕੇ ਦੇ ਵੀ ਨੇ, ਇਹ ਵੀ ਇੱਕ ਵੱਡੀ ਗੱਲ ਹੈ। ਲੇਕਿਨ ਜਿਸ ਤਰ੍ਹਾਂ ਧੂਰੀ ਦੇ ਲੋਕਾਂ ਨੂੰ ਬਹੁਤ ਵੱਡੀ ਨਿਰਾਸ਼ਤਾ ਹੋਈ ਹੈ, ਜਿਵੇਂ ਮੁੱਖ ਮੰਤਰੀ ਬਣੇ ਨੇ, ਉਹਦਾ ਇੱਥੇ ਗੇੜਾ ਨਹੀਂ ਮਾਰਿਆ। ਮੈਨੂੰ ਲੱਗਦਾ ਜਦੋਂ ਦੇ ਮੁੱਖ ਮੰਤਰੀ ਬਣੇ ਨੇ, ਇੱਕ ਅੱਧੀ ਵਾਰ ਹੀ ਇੱਥੇ ਆਏ ਹੋਣਗੇ, ਆਏ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਜਦੋਂ ਮੈਂ ਇੱਥੋਂ MLA ਵੀ ਬਣਿਆ ਸੀ ਔਰ ਅਸੀਂ ਵਾਰਡ ਵਾਰਡ ਵੀ ਗਏ, ਹਰ ਥਾਂ ਥਾਂ 'ਤੇ, ਸਾਰੇ ਸ਼ਹਿਰ ਦੇ ਵਿੱਚ ਵੀ ਗਏ। ਜਿੰਨਾ ਉਦੋਂ ਵਿਕਾਸ ਹੋਇਆ, ਅੱਜ ਵੀ ਲੋਕ ਉਹਨਾਂ ਗੱਲਾਂ ਨੂੰ ਯਾਦ ਕਰਦੇ ਨੇ। ਸਾਨੂੰ ਆਸ ਹੈ ਕਿ ਜਿਸ ਤਰ੍ਹਾਂ ਦਾ ਮੁੱਖ ਮੰਤਰੀ ਸਾਡੇ ਇਸ ਇਲਾਕੇ ਨੂੰ ਮਿਲਿਆ, ਇਸ ਹਲਕੇ ਨੂੰ ਮਿਲਿਆ, ਔਰ ਸਾਡੇ ਲੋਕਾਂ ਦੀ ਤਵੱਕੋ ਵੀ ਹੈ ਕਿ ਵੱਧ ਤੋਂ ਵੱਧ ਵਿਕਾਸ ਵੀ ਹੋਵੇ, ਲੇਕਿਨ ਨਿਰਾਸ਼ਾ ਹੀ ਪੱਲੇ ਪਈ ਹੈ। ਲਾਅ ਐਂਡ ਆਰਡਰ ਜਿਹੜਾ ਹੈਗਾ, ਰੋਜ਼ ਅਸੀਂ ਧੂਰੀ 'ਚ ਵੀ ਦੇਖ ਰਹੇ ਹਾਂ ਕਿ ਕਿਵੇਂ ਚੋਰੀਆਂ ਹੋ ਰਹੀਆਂ ਨੇ, ਕਿਸੇ ਦੀ ਕੋਈ ਸੇਫ ਨਹੀਂ ਹੈਗਾ, ਹਰ ਇੱਕ ਆਪ ਨੂੰ ਜਿਹੜਾ ਸੁਰੱਖਿਅਤ ਨਹੀਂ ਸਮਝਦਾ ਕੋਈ ਬੰਦਾ ਆਪਣੇ ਆਪ ਨੂੰ। ਇਸ ਤਰ੍ਹਾਂ ਦਾ ਨਸ਼ਾ ਘਰ ਘਰ ਹੋ ਗਿਆ। ਇਹਨਾਂ ਗੱਲਾਂ ਤੋਂ ਸਾਰੇ ਲੋਕ ਦੁਖੀ ਨੇ। ਸੋ ਜਿਵੇਂ ਆਮ ਪਾਰਟੀ ਦੇ ਲੋਕਾਂ ਨੂੰ ਬੜੀਆਂ ਆਸਾਂ ਤੀਆਂ, ਅੱਜ ਸਾਰੇ ਨਿਰਾਸ਼ ਨੇ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਇਹ ਪਾਰਟੀ ਜਿਵੇਂ ਆਈ ਸੀ, ਉਵੇਂ ਜਿਵੇਂ ਚਲੀ ਜਾਊਗੀ।
ਅੱਜ ਲੌਂਗੋਵਾਲ ਸਾਹਿਬ ਆਏ ਸੀ, ਕੋਈ ਵਿਸ਼ੇਸ਼ ਮੀਟਿੰਗ ਹੋਈ ਆ, ਕੀ ਕਹੋਗੇ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੋਬਿੰਦ ਸਿੰਘ ਲੌਂਗੋਵਾਲ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਅੱਜ ਧੂਰੀ ਵਿਖੇ ਪਹੁੰਚੇ ਸਨ, ਉਹਨਾਂ ਦਾ ਆਤਰਸਰ ਸਾਹਿਬ ਨਗਰ ਦੀਆਂ ਸੰਗਤਾਂ ਵੱਲੋਂ welcome ਕੀਤਾ ਗਿਆ। ਜੋ ਅੱਜ ਉਹਨਾਂ ਦਾ ਆਉਣ ਦਾ ਮਕਸਦ ਸੀ, ਗੁਰਦੁਆਰਾ ਆਤਰਸਰ ਸਾਹਿਬ ਵਿਖੇ ਲੰਗਰ ਹਾਲ ਦੀ ਘਾਟ ਕਰਕੇ ਜੋ ਇੱਥੇ ਦੀਆਂ ਸੰਗਤਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਲੰਗਰ ਹਾਲ ਬਣਾਉਣ ਵਾਸਤੇ ਉਹਨਾਂ ਦੇ ਕੋਲੋਂ ਮਾਲੀ ਮਦਦ ਦੀ ਮੰਗ ਕੀਤੀ ਹੈ ਤੇ ਉਹਨਾਂ ਨੂੰ ਲਿਖਤੀ ਰੂਪ ਵਿੱਚ ਪ੍ਰਧਾਨ ਸਾਹਿਬ ਨੂੰ ਦਿੱਤਾ ਗਿਆ ਕਿ ਲੰਗਰ ਹਾਲ ਦੀ ਸਾਨੂੰ ਇਮਾਰਤ ਬਣਾਉਣ ਵਾਸਤੇ ਤੇ ਮਦਦ ਕੀਤੀ ਜਾਵੇ। ਉਸ ਤੋਂ ਉਪਰੰਤ ਜੋ ਅਸੀਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੂੰ ਅਪੀਲ ਵੀ ਕੀਤੀ ਹੈ ਕਿ ਵੀ ਤੁਸੀਂ ਸਾਡਾ ਹਲਕਾ ਜੋ ਧੂਰੀ ਹਲਕਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਤੋਂ ਬਿਨਾਂ ਵਾਂਝਾ ਪਿਆ ਹੈ। ਇਹ ਮੁੱਖ ਮੰਤਰੀ ਦਾ ਹਲਕਾ ਹੋਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਹਲਕਾ ਇੰਚਾਰਜ ਨਾ ਹੋਵੇ, ਇਹ ਬਹੁਤ ਵੱਡੀ ਮੰਦ ਘਟਨਾ ਵਾਲੀ ਗੱਲ ਹੈ, ਕਿਉਂਕਿ ਇੱਥੇ ਮੁੱਖ ਮੰਤਰੀ ਦਾ ਜੋ ਹਲਕਾ, ਇੱਥੇ ਅਕਾਲੀ ਦਲ ਦਾ ਹਲਕਾ ਇੰਚਾਰਜ ਨਾ ਹੋਵੇ। ਅਸੀਂ ਬੇਨਤੀ ਕਰਦੇ ਹਾਂ, ਜੋ ਹੁਣ ਮੈਂਬਰਸ਼ਿਪ ਦੀ ਭਰਤੀ ਹੋ ਰਹੀ ਹੈ, ਉਸ ਤੋਂ ਬਾਅਦ ਡੈਲੀਗੇਟਾਂ ਨੇ ਪ੍ਰਧਾਨ ਬਣਾਉਣਾ ਹੈ। ਜਿਹੜਾ ਵੀ ਪ੍ਰਧਾਨ ਅਕਾਲੀ ਦਲ ਦਾ ਨਵਾਂ ਬਣੇਗਾ, ਉਸ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੂੰ ਧੂਰੀ ਦਾ ਹਲਕਾ ਇੰਚਾਰਜ ਲਾ ਕੇ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਦੇਣ। ਸੋ ਇਹੀ ਕਰਕੇ ਅਸੀਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਦਾ ਧੰਨਵਾਦ ਕਰਦੇ ਹਾਂ ਜੋ ਧੂਰੀ ਵਿਖੇ ਪਹੁੰਚੇ ਹਨ। ਅਸੀਂ ਉਹਨਾਂ ਤੋਂ ਆਸ ਵੀ ਕਰਦੇ ਹਾਂ ਕਿ ਉਹ ਸਾਨੂੰ ਗੁਰਦੁਆਰਾ ਸਾਹਿਬ ਦੀ ਲੰਗਰ ਹਾਲ ਦੀ ਸੇਵਾ ਵਾਸਤੇ ਵੱਧ ਤੋਂ ਵੱਧ ਮਦਦ ਕਰਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੀਬੀ ਜੀ, ਅੱਜ ਲੌਂਗੋਵਾਲ ਕਹਿ ਗਏ ਹਨ ਵੀ ਅਕਾਲੀ ਦਲ ਨੂੰ ਤਕੜਾ ਕਰਨਾ ਤੇ ਮੈਂਬਰਸ਼ਿਪ ਵੀ ਸ਼ੁਰੂ ਹੋ ਗਈ ਹੈ, ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਸਾਥੀਆਂ ਨੂੰ?
ਹਾਂਜੀ, ਸਾਡੇ 1 ਨੰਬਰ ਵਾਰਡ ਦੇ ਵਿੱਚ ਗੁਰੂ ਘਰ ਅਤਰਸਰ, ਅਸੀਂ ਉੱਥੇ ਸਮਲਾ ਸਾਡੇ ਗੁਰਤੇਜ ਸਿੰਘ ਪ੍ਰਧਾਨ ਨੇ, ਉਹਦੇ ਘਰੇ ਮੀਟਿੰਗ ਕੀਤੀ ਹੈ ਜੀ।